ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਡਾਰਕ ਚਾਕਲੇਟ ਦੇ ਵਿੱਚ ਪੈਣ ਵਾਲਾ ਪਦਾਰਥ ਕੋਕੋ ਪਾਊਡਰ, ਸੋ ਇਸ ਬਾਰੇ ਤੁਸੀਂ ਸਭ ਨੇ ਸੁਣਿਆ ਹੋਊਗਾ। ਇਹ ਇੱਕ ਕੋਕੋ ਟਰੀ ਦੇ ਜਿਹੜੇ ਬੀਨਸ ਹੁੰਦੇ ਆ, ਉਹਦੇ ਛੋਟੇ-ਛੋਟੇ ਬੀਜ ਉਹਦੇ ਫਲ 'ਚ ਹੁੰਦੇ ਆ, ਉਹਨਾਂ ਨੂੰ ਪੀਸ ਕੇ ਬਣਦਾ ਏ। ਸੋ ਦੋਸਤੋ, ਇਹ ਜਿਹੜਾ ਕੋਕੋ ਪਾਊਡਰ ਬਰਾਊਨ ਰੰਗ ਦਾ, ਇਹ ਸਾਡੀ ਸਿਹਤ ਲਈ ਅਣਗਿਣਤ ਲਾਭ ਰੱਖਦਾ ਏ, ਫਾਇਦੇ ਰੱਖਦਾ। ਸੋ ਇਸ ਗੱਲ ਬਾਰੇ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ। ਸੋ ਇਹ ਸਾਡੇ ਭਾਰ ਨੂੰ ਵੀ ਬੜੇ ਇਫੈਕਟਿਵਲੀ ਘੱਟ ਕਰਦਾ ਏ, ਬੜੇ ਵਧੀਆ ਤਰੀਕੇ ਨਾਲ ਘਟਾਉਂਦਾ ਏ। ਸੋ ਅੱਜ ਅਸੀਂ ਇਹਦੇ ਫਾਇਦਿਆਂ ਬਾਰੇ ਜਾਣਾਂਗੇ। ਇਸ ਤੋਂ ਇਲਾਵਾ ਭਾਰ ਨੂੰ ਘੱਟ ਕਰਨ ਵਾਸਤੇ ਹੋਰ ਕਿਹੜੇ-ਕਿਹੜੇ ਤਰੀਕੇ ਆ ਜਿਹਦੇ ਨਾਲ ਸਾਡਾ ਲਿਵਰ ਵੀ ਤੰਦਰੁਸਤ ਰਹੂਗਾ, ਉਸ ਬਾਰੇ ਵੀ ਗੱਲ ਕਰਾਂਗੇ। ਸੋ ਆ ਪੂਰੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਸਾਥੀਓ, ਜਿਹੜਾ ਕੋਕੋ ਪਾਊਡਰ ਆ ਜਿਹਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹ ਇੰਡੀਆ 'ਚ ਵੀ ਬਣਦਾ ਏ। ਸੋ ਇਸ ਤੋਂ ਸਾਨੂੰ ਕੀ ਲਾਭ ਮਿਲਦੇ ਆ, ਪਹਿਲਾਂ ਉਹ ਜਾਣ ਲੈਂਦੇ ਆ ਵੀ ਇਹ ਸਾਡੇ ਸਰੀਰ ਵਾਸਤੇ ਕੀ ਕੀ ਫਾਇਦੇ ਰੱਖਦਾ। ਦੋਸਤੋ, ਇਹਦੇ ਵਿੱਚ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਏ ਇਹਦੇ 'ਚ ਪੌਸ਼ਟਿਕ ਤੱਤ ਕਿਹੜੇ-ਕਿਹੜੇ ਹੁੰਦੇ। ਇਹਦੇ ਵਿੱਚ ਆਇਰਨ ਬਹੁਤ ਵਧੀਆ ਹੁੰਦਾ, ਵਿਟਾਮਿਨ ਸੀ ਬੜੀ ਵਧੀਆ ਮਾਤਰਾ 'ਚ ਪਾਇਆ ਜਾਂਦਾ, ਪੋਟਾਸ਼ੀਅਮ ਹੁੰਦਾ ਏ, ਮੈਗਨੀਸ਼ੀਅਮ ਹੁੰਦਾ ਏ। ਇਹਦੇ ਨਾਲ ਨਾਲ ਇਹ 'ਚ ਫਾਈਬਰ ਬਹੁਤ ਵਧੀਆ ਹੁੰਦਾ ਤੇ ਪ੍ਰੋਟੀਨ ਵੀ ਬਹੁਤ ਅੱਛੀ ਮਾਤਰਾ 'ਚ ਹੁੰਦਾ ਇਹਦੇ ਵਿੱਚ। ਸੋ ਜੇ ਇਹਦੇ ਫਾਇਦਿਆਂ ਨੂੰ ਵੇਖੀਏ ਤਾਂ ਪਹਿਲਾਂ ਅਸੀਂ ਵੀਡੀਓ ਦੇ ਸ਼ੁਰੂ 'ਚ ਜਿਸ ਬਾਰੇ ਗੱਲ ਕੀਤੀ ਭਾਰ ਨੂੰ ਘਟਾਉਣ ਵਾਸਤੇ, ਉਸ ਬਾਰੇ ਜਾਣ ਲੈਂਦੇ ਹਾਂ ਵੀ ਇਹ ਸਾਡੇ weight ਨੂੰ ਕਿਵੇਂ ਰਿਡਿਊਸ ਕਰਦਾ। ਸਾਥੀਓ, ਜਿਹੜਾ ਕੋਕੋ ਪਾਊਡਰ ਆ, ਇਹਦਾ ਜਦੋਂ ਅਸੀਂ ਰੋਜ਼ਾਨਾ ਸੇਵਨ ਕਰਦੇ ਹਾਂ ਤਾਂ ਇਹ ਸਾਡੇ ਮੈਟਾਬੋਲਿਜ਼ਮ ਨੂੰ ਇਨਹਾਂਸ ਕਰ ਦਿੰਦਾ। ਸੋ ਮੈਟਾਬੋਲਿਜ਼ਮ ਉਮਰ ਵਧਣ ਦੇ ਨਾਲ ਘਟਦਾ ਏ, ਇਹ ਤੁਹਾਨੂੰ ਮੈਂ ਪਹਿਲਾਂ ਵੀ ਕਾਫੀ ਵੀਡੀਓਜ਼ ਵਿੱਚ ਦੱਸ ਚੁੱਕਾ ਹਾਂ। ਮੈਟਾਬੋਲਿਜ਼ਮ ਹੁੰਦਾ ਕੀ ਆ? ਜੋ ਵੀ ਅਸੀਂ ਖਾਂਦੇ ਪੀਂਦੇ ਹਾਂ, ਉਹਨਾਂ ਕੈਲਰੀਜ਼ ਨੂੰ ਬਾਲ ਕੇ ਐਨਰਜੀ ਦੇ ਵਿੱਚ, ਊਰਜਾ 'ਚ ਬਦਲਣ ਦਾ ਜੋ ਵੀ ਪ੍ਰਕਿਰਿਆ ਸਾਡੇ ਸਰੀਰ 'ਚ ਚੱਲਦੀ ਆ, ਇਹਨੂੰ ਸਾਰੇ ਨੂੰ ਅਸੀਂ ਮੈਟਾਬੋਲਿਜ਼ਮ ਕਹਿ ਦਿੰਦੇ ਹਾਂ। ਸੋ ਵੱਧਦੀ ਉਮਰ 'ਚ ਘੱਟ ਹੋ ਜਾਂਦਾ ਮੈਟਾਬੋਲਿਜ਼ਮ, ਜਿਹਦੇ ਕਰਕੇ ਅਸੀਂ ਪੂਰੀਆਂ ਕੈਲਰੀਜ਼ ਨੂੰ ਬਾਲ ਨਹੀਂ ਪਾਉਂਦਾ ਸਾਡਾ ਸਰੀਰ, ਤੇ ਉਹ ਚਰਬੀ ਦੇ ਰੂਪ 'ਚ ਸਾਡੇ ਸਰੀਰ 'ਚ ਜਮ੍ਹਾਂ ਹੁੰਦੀਆਂ ਰਹਿੰਦੀਆਂ ਏ ਤੇ ਹੌਲੀ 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 ਕਰਕੇ ਉਹ ਸਾਨੂੰ ਮੋਟਾਪੇ ਦੇ ਰੂਪ 'ਚ ਦਿਸਣ ਲੱਗ ਜਾਂਦਾ ਇਹ ਸਾਰਾ ਜਿਹੜਾ ਫੈਟ ਆ। ਸੋ ਕੋਕੋ ਪਾਊਡਰ ਆ ਜਿਹੜਾ, ਉਹ ਸਾਡੇ ਮੈਟਾਬੋਲਿਜ਼ਮ ਨੂੰ ਇਨਹਾਂਸ ਕਰਨ ਦੀ ਤਾਕਤ ਰੱਖਦਾ ਏ। ਇਹਦੇ ਵਿੱਚ ਐਂਟੀਆਕਸੀਡੈਂਟ ਬੜੇ ਵਧੀਆ ਹੁੰਦੇ ਆ, ਫਲੇਵੋਨੋਇਡਸ ਵਰਗੇ ਐਂਟੀਆਕਸੀਡੈਂਟ ਹੁੰਦੇ ਆ ਜਿਹੜੇ ਸਾਡੇ ਮੈਟਾਬੋਲਿਜ਼ਮ ਨੂੰ ਇਨਹਾਂਸ ਕਰਦੇ ਆ। ਇਹਦੇ ਨਾਲ ਨਾਲ ਸਾਥੀਓ, ਇੱਕ ਸਾਡੇ ਕਹਿ ਲਓ ਵੀ ਭੁੱਖ ਨੂੰ ਨਿਯੰਤਰਣ 'ਚ ਰੱਖਣ ਵਾਲਾ, ਰੈਗੂਲੇਟ ਕਰਨ ਵਾਲਾ ਇੱਕ ਲੈਪਟਿਨ ਨਾਂ ਦਾ ਹਾਰਮੋਨ ਹੁੰਦਾ ਏ ਸਾਡੇ ਸਰੀਰ ਦੇ ਵਿੱਚ। ਸੋ ਆਮ ਤੌਰ 'ਤੇ ਇਹਦੀ ਜਦੋਂ ਘਾਟ ਹੁੰਦੀ ਆ, ਸੋ ਜਿਹੜੇ ਤੁਸੀਂ ਲੋਕਾਂ ਦੇ ਪੇਟ ਬਾਹਰ ਵੇਖੇ ਹੋਣਗੇ, ਮੋਟਾਪਾ ਹੋਣਾ, ਜ਼ਿਆਦਾਤਰ ਲੋਕਾਂ ਦੇ ਵਿੱਚ ਜਿਹੜਾ ਇਹ ਲੈਪਟਿਨ ਹਾਰਮੋਨ ਹੈ ਇਹਦੀ ਕਮੀ ਹੋ ਜਾਂਦੀ ਆ। ਸੋ ਜਿਹਦੇ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਭੁੱਖ 'ਤੇ ਉਹਨਾਂ ਦਾ ਕਹਿ ਲਓ ਕੰਟਰੋਲ ਨਹੀਂ ਰਹਿੰਦਾ, ਉਹ ਓਵਰ ਈਟਿੰਗ ਕਰ ਜਾਂਦੇ ਆ, ਜ਼ਿਆਦਾ ਖਾ ਜਾਂਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਉਹਨਾਂ ਦਾ ਪੇਟ ਭਰਿਆ ਜਾਂ ਨਹੀਂ ਭਰਿਆ।
ਸੋ ਜਿਹੜਾ ਕੋਕੋ ਪਾਊਡਰ ਆ, ਜੇ ਅਸੀਂ ਇਹਦਾ ਰੋਜ਼ਾਨਾ ਇਸਤੇਮਾਲ ਕਰਦੇ ਹਾਂ ਤਾਂ ਇਹਦੇ ਨਾਲ ਇਹ ਜਿਹੜਾ ਲੈਪਟਿਨ ਹਾਰਮੋਨ ਆ, ਇਹ ਸਹੀ ਤਰੀਕੇ ਨਾਲ ਬਣਨ ਲੱਗ ਜਾਂਦਾ ਸਾਡੇ ਸਰੀਰ 'ਚ ਤੇ ਹੌਲੀ ਹੌਲੀ ਕਰਕੇ ਸਾਡੀ ਜਿਹੜੀ ਭੁੱਖ ਆ ਉਹ ਨਿਯੰਤਰਣ ਵਿੱਚ ਆ ਜਾਂਦੀ ਆ, ਰੈਗੂਲੇਟ ਹੋ ਜਾਂਦੀ ਆ ਤੇ ਸਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਸਾਡਾ ਪੇਟ ਭਰ ਚੁੱਕਾ, ਹੋਰ ਨਹੀਂ ਖਾਣਾ। ਸੋ ਇਹ ਵੀ ਇੱਕ ਤਰੀਕਾ ਏ ਜਿਹਦੇ ਨਾਲ ਜਿਹੜਾ ਕੋਕੋ ਪਾਊਡਰ ਆ ਉਹ ਸਾਡੇ weight ਨੂੰ ਰਿਡਿਊਸ ਕਰਦਾ ਏ, ਘੱਟ ਕਰਦਾ ਏ। ਇਸ ਤੋਂ ਇਲਾਵਾ ਸਾਥੀਓ, ਇਹ ਸਾਡੇ ਇਮਿਊਨਿਟੀ ਵਾਸਤੇ ਬਹੁਤ ਵਧੀਆ, ਇਹਦੇ ਵਿੱਚ ਵਿਟਾਮਿਨ ਸੀ ਹੁੰਦਾ, ਸੋ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸ਼ਮਤਾ ਉਹਨੂੰ ਵੀ ਵਧਾਉਂਦਾ ਏ। ਤੇ ਸਾਥੀਓ, ਜਿਨ੍ਹਾਂ ਨੂੰ ਅਸਥਮਾ ਏ, ਥੀਓਬਰੋਮਾਈਨ ਵਰਗੇ ਇਹਦੇ ਵਿੱਚ ਅਜਿਹੇ ਕੰਪਾਊਂਡ ਕੈਮੀਕਲ ਹੁੰਦੇ ਆ, ਸੋ ਜਿਹੜਾ ਸਾਡੇ ਅਸਥਮਾ ਵਾਸਤੇ ਵੀ, ਸਾਹ ਦੇ ਮਰੀਜ਼ਾਂ ਲਈ ਵੀ ਫਾਇਦੇਮੰਦ ਸਾਬਤ ਹੁੰਦਾ ਏ। ਸੋ ਕੋਕੋ ਪਾਊਡਰ ਭਾਰ ਨੂੰ ਤਾਂ ਘੱਟ ਕਰਦਾ ਹੀ ਕਰਦਾ, ਇਸ ਤੋਂ ਇਲਾਵਾ ਇੱਕ ਜਿਹੜਾ ਮੇਜਰ ਐਡਵਾਂਟੇਜ ਆ, ਸਾਨੂੰ ਇਹ ਬਹੁਤ ਵੱਡਾ ਫਾਇਦਾ ਇਹ ਦਿੰਦਾ ਵੀ ਇਹ ਦਿਲ ਦੇ ਰੋਗਾਂ ਲਈ ਬਹੁਤ ਵਧੀਆ ਹੁੰਦਾ। ਕੋਕੋ ਪਾਊਡਰ ਜਿਹੜਾ ਸਾਡੀਆਂ ਆਰਟਰੀਜ਼ ਆ, ਉਹਨਾਂ ਦੀ ਅੰਦਰਲੀ ਜਿਹੜੀ ਲੇਅਰ ਆ ਉਹਨੂੰ ਇੱਕ ਤਾਂ ਰਿਲੈਕਸ ਕਰਦਾ ਏ, ਲਚਕੀਲਾ ਬਣਾਉਂਦਾ ਏ ਤੇ ਸਾਡੇ ਬਲੱਡ ਫਲੋ ਨੂੰ ਵਧੀਆ ਕਰਦਾ ਏ। ਸੋ ਬਲੱਡ ਸਰਕੂਲੇਸ਼ਨ ਨੂੰ ਵਧੀਆ ਕਰਦਾ ਏ ਤੇ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਘੱਟ ਕਰਦਾ ਏ। ਸੋ ਇਹ ਸਾਡੇ ਦਿਲ ਵਾਸਤੇ ਬਹੁਤ ਵਧੀਆ ਏ, ਦਿਲ ਦੀਆਂ ਬਿਮਾਰੀਆਂ ਹੋਣ ਤੋਂ ਸਾਨੂੰ ਬਚਾ ਕੇ ਰੱਖਦਾ ਏ ਜੇ ਅਸੀਂ ਇਹਦਾ ਰੋਜ਼ਾਨਾ ਸੇਵਨ ਕਰਦੇ ਹਾਂ ਤਾਂ। ਇਹਦੇ ਨਾਲ ਨਾਲ ਇਹ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵੀ ਵਧਾਉਂਦਾ ਏ, ਸੋ ਜਿਹਦੇ ਕਰਕੇ ਟਾਈਪ 2 ਡਾਇਬਟੀਜ਼ ਮਲਾਈਟਸ ਆ ਜਿਨ੍ਹਾਂ ਨੂੰ, ਉਹਨਾਂ ਮਰੀਜ਼ਾਂ ਵਾਸਤੇ ਵੀ ਬਹੁਤ ਵਧੀਆ। ਸੋ ਇੱਕ ਲਿਮਿਟ ਵਿੱਚ ਉਹ ਇਹਦਾ ਯੂਜ਼ ਕਰ ਸਕਦੇ ਆ। ਵੀਡੀਓ ਦੇ ਅੱਗੇ ਜਾਣਦੇ ਵੀ ਇਹਨੂੰ ਵਰਤਣਾ ਕਿਵੇਂ ਆ। ਸੋ ਸਾਥੀਓ, ਇਸ ਪਾਊਡਰ ਦੇ ਇੰਨੇ ਫਾਇਦੇ ਆ, ਇਹ ਡਾਰਕ ਚਾਕਲੇਟ ਵਿੱਚ ਵੀ ਵਰਤਿਆ ਜਾਂਦਾ ਹੈ। ਸੋ ਤੁਸੀਂ ਕਈ ਸਿਹਤ ਵਾਲੀਆਂ ਵੀਡੀਓਜ਼ ਕਈ ਡਾਕਟਰਾਂ ਤੋਂ ਸੁਣਿਆ ਹੋਣਾ ਵੀ ਜਿਹੜਾ ਡਾਰਕ ਚਾਕਲੇਟ ਆ ਉਹ ਸਾਡੇ ਦਿਲ ਵਾਸਤੇ, ਹਾਰਟ ਵਾਸਤੇ ਵਧੀਆ ਹੁੰਦਾ ਏ, ਜਾਂ ਸੁਣਿਆ ਹੋਣਾ ਵੀ ਸਾਡੇ ਲਿਵਰ ਨੂੰ ਠੀਕ ਰੱਖਦਾ ਏ ਜਾਂ ਸਾਡੇ ਭਾਰ ਨੂੰ ਘੱਟ ਕਰਦਾ। ਸੋ ਇਹਦੇ ਪਿੱਛੇ ਇਹ ਸੱਚਾਈ ਆ ਵੀ ਇਹ ਡਾਰਕ ਚਾਕਲੇਟ ਦੇ ਵਿੱਚ ਜਿਹੜਾ ਕੋਕੋ ਪਾਊਡਰ ਆ ਉਹ ਪਾਇਆ ਜਾਂਦਾ। ਸੋ ਹਮੇਸ਼ਾ ਜੇ ਤੁਸੀਂ ਡਾਰਕ ਚਾਕਲੇਟ ਵੀ ਖਾਣੀ ਆ, ਆਪਦੇ ਫਾਇਦੇ ਵਾਸਤੇ ਜੇ ਖਾਣੀ ਆ, ਤਾਂ ਅਜਿਹੀ ਲਓ ਜਿਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਕੋਕੋ ਪਾਊਡਰ ਹੁੰਦਾ। ਨਹੀਂ ਤਾਂ ਮਾਰਕੀਟ 'ਚੋਂ ਵੈਸੇ ਵੀ ਇਹ ਜਿਹੜਾ ਤੁਹਾਨੂੰ ਕੋਕੋ ਪਾਊਡਰ ਮਿਲ ਜੂਗਾ। ਬੱਚਿਆਂ ਨੂੰ ਹੋਰ ਕਹਿ ਲਓ ਵੀ ਚਾਕਲੇਟ ਵਰਗੇ ਜਿਹੜੇ ਆਪਾਂ ਬੋਰਨਵੀਟਾ ਵਰਗੇ ਜਾਂ ਹੋਰ ਕਈ ਪ੍ਰੋਡਕਟ ਦਿੰਨੇ ਦੁੱਧ 'ਚ ਮਿਲਾ ਕੇ, ਉਹਦੀ ਬਜਾਏ ਜੇ ਅਸੀਂ ਇਹ ਕੋਕੋ ਪਾਊਡਰ ਦਾ ਇਸਤੇਮਾਲ ਕਰਾਂਗੇ ਤਾਂ ਇਹਦੇ ਨਾਲ ਇੱਕ ਤਾਂ ਬੱਚਿਆਂ ਦੀ ਹੈਲਥ ਵਧੀਆ ਹੋਊਗੀ ਤੇ ਦੰਦਾਂ 'ਤੇ ਜਿਹੜੀਆਂ ਕੈਵਿਟੀਜ਼ ਲੱਗ ਜਾਂਦੀਆਂ, ਆਮ ਤੌਰ 'ਤੇ ਬੱਚਿਆਂ ਨੂੰ ਇਹ ਪਰੇਸ਼ਾਨੀ ਜ਼ਿਆਦਾ ਆਉਂਦੀ ਆ। ਸੋ ਜਿਹੜਾ ਕੋਕੋ ਪਾਊਡਰ ਹੈ ਇਹ ਕੈਵਿਟੀਜ਼ ਵੀ ਨਹੀਂ ਹੋਣ ਦਿੰਦਾ, ਐਂਟੀ ਬੈਕਟੀਰੀਅਲ ਗੁਣ ਵੀ ਇਹਦੇ 'ਚ ਹੁੰਦੇ ਆ, ਜਿਹਦੇ ਕਰਕੇ ਸਾਡੇ ਦੰਦ ਵੀ ਸੁਰੱਖਿਅਤ ਰੱਖਦਾ ਏ। ਸੋ ਬੱਚਿਆਂ ਲਈ ਬਹੁਤ ਫਾਇਦੇਮੰਦ ਆ।
ਸੋ ਸਾਥੀਓ, ਇਹਨੂੰ ਤੁਸੀਂ ਘੱਟ ਫੈਟ ਵਾਲੇ ਦੁੱਧ 'ਚ ਇੱਕ ਚਮਚਾ ਰੋਜ਼ਾਨਾ ਇਹਦਾ ਸੇਵਨ ਕਰੋ। ਘੱਟ ਫੈਟ ਵਾਲਾ ਮੈਂ ਤਾਂ ਕਹਿ ਰਿਹਾ ਕਿਉਂਕਿ ਜੇ ਤੁਸੀਂ ਭਾਰ ਨੂੰ ਘੱਟ ਕਰਨਾ ਹੈ ਤਾਂ ਜ਼ਿਆਦਾ ਫੈਟ ਵਾਲਾ ਦੁੱਧ ਜਿਹੜਾ ਉਹ ਸ਼ਾਇਦ weight ਵਧਾ ਸਕਦਾ ਹੈ। ਸੋ ਜਿਹੜੇ ਦੁੱਧ 'ਚ ਫੈਟ ਘੱਟ ਆ, ਜਿਵੇਂ ਗਾਂ ਦਾ ਦੁੱਧ ਹੋ ਗਿਆ, ਸਭ ਤੋਂ ਵਧੀਆ ਰਹੂਗਾ। ਸੋ ਗਾਂ ਦੇ ਦੁੱਧ 'ਚ ਤੁਸੀਂ ਇੱਕ ਚਮਚਾ ਇਹਦਾ ਮਿਲਾ ਕੇ ਇੱਕ ਗਲਾਸ 'ਚ ਇਹਦਾ ਰੋਜ਼ ਇਸਤੇਮਾਲ ਕਰੋ, ਤੁਹਾਨੂੰ ਬਹੁਤ ਲਾਭ ਮਿਲਣਗੇ, ਫਾਇਦੇ ਮਿਲਣਗੇ, ਤੁਹਾਡੀ ਇਮਿਊਨਿਟੀ ਵੀ ਠੀਕ ਰਹੂਗੀ, ਬਿਮਾਰੀਆਂ ਨਾਲ ਲੜਨ ਦੀ ਤਾਕਤ ਵੀ ਵਧੂਗੀ ਅਤੇ ਤੁਹਾਡਾ weight ਵੀ ਜਿਹੜਾ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਊਗਾ। Weight ਘਟਾਉਣ ਵਾਸਤੇ ਸਾਥੀਓ ਗ੍ਰੀਨ ਟੀ ਵੀ ਬਹੁਤ ਵਧੀਆ ਹੈ। ਗ੍ਰੀਨ ਟੀ ਵਿੱਚ ਪੋਲੀਫਿਨੋਲਸ ਵਰਗੇ ਜਿਹੜੇ ਐਂਟੀਆਕਸੀਡੈਂਟ ਆ ਉਹ ਵੀ ਬਹੁਤ ਵਧੀਆ ਸਾਡੇ weight ਨੂੰ ਵੀ ਘੱਟ ਕਰਦੇ ਆ ਅਤੇ ਸਾਡੇ ਲਿਵਰ ਦੀ ਸਿਹਤ ਲਈ ਵੀ ਬਹੁਤ ਵਧੀਆ। ਕੋਕੋ ਪਾਊਡਰ ਵੀ ਲਿਵਰ ਦੀ ਸਿਹਤ ਲਈ ਬੜਾ ਵਧੀਆ ਅਤੇ ਆ ਗ੍ਰੀਨ ਟੀ ਵੀ। ਸੋ ਗ੍ਰੀਨ ਟੀ ਅਸੀਂ ਦਿਨ 'ਚ 2 ਤੋਂ 3 ਕੱਪ ਇਹਦਾ ਇਸਤੇਮਾਲ ਕਰ ਸਕਦੇ ਹਾਂ। ਇਹ ਸਾਡੇ ਲਿਵਰ ਨੂੰ ਵੀ ਡੀਟੌਕਸੀਫਾਈ ਕਰਦੀ ਆ, ਅੰਦਰੋਂ ਸਾਫ਼ ਕਰਦੀ ਆ। ਇਹਦੇ ਨਾਲ ਨਾਲ ਸਾਡੇ weight ਨੂੰ ਵੀ ਘੱਟ ਕਰਦੀ ਆ, ਮੈਟਾਬੋਲਿਜ਼ਮ ਨੂੰ ਇਨਹਾਂਸ ਕਰਦੀ ਆ। ਸੋ ਸਾਡੇ ਕਹਿ ਲਓ ਵੀ ਹੌਲੀ ਹੌਲੀ ਫੈਟ ਨੂੰ ਬਰਨ ਕਰਦੀ ਆ। ਸੋ ਰੋਜ਼ਾਨਾ ਘੱਟੋ ਘੱਟ 2 ਤੋਂ 3 ਕੱਪ ਜ਼ਰੂਰ ਪੀਓ ਜਿਨ੍ਹਾਂ ਦਾ weight ਵੱਧ ਆ ਜਾਂ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਜ਼ਿਆਦਾ ਰਹਿੰਦਾ ਹੈ ਜਾਂ ਜਿਨ੍ਹਾਂ ਨੂੰ fatty liver ਆ। ਇਸ ਤੋਂ ਇਲਾਵਾ weight ਨੂੰ ਘਟਾਉਣ ਵਾਸਤੇ ਅਤੇ ਲਿਵਰ ਵਾਸਤੇ ਜਿਹੜੀ ਸਭ ਤੋਂ ਵਧੀਆ ਹੋਰ ਟੈਕਨੀਕ ਆ ਉਹ ਹੈਗੀ ਇੰਟਰਮੀਟੈਂਟ ਫਾਸਟਿੰਗ, ਭਾਵ 16 ਘੰਟੇ ਭੁੱਖੇ ਰਹਿਣਾ। ਸੋ 16 ਘੰਟੇ ਜਦੋਂ ਅਸੀਂ ਭੁੱਖੇ ਰਹਿੰਦੇ ਹਾਂ ਤਾਂ ਸਾਡੇ ਸਰੀਰ ਨੂੰ ਸਮਾਂ ਮਿਲ ਜਾਂਦਾ ਏ, ਇਹਨੂੰ ਕਹਿ ਲਓ ਵੀ ਆਪਦੀ ਸਫਾਈ ਕਰਨ ਦਾ, ਡੀਟੌਕਸੀਫਾਈ ਕਰਨ ਦਾ, ਅਤੇ ਸਾਡਾ ਪਾਚਨ ਤੰਤਰ ਵੀ ਇਹਦੇ ਨਾਲ ਠੀਕ ਹੁੰਦਾ। ਵਾਧੂ ਜਿਹੜੀ ਚਰਬੀ ਜੰਮੀ ਆ ਉਹ ਫਿਰ ਬਾਲਣ ਲੱਗ ਜਾਂਦਾ ਸਾਡਾ ਸਰੀਰ। ਸੋ ਸਾਡਾ ਸਰੀਰ ਨਹੀਂ ਤਾਂ ਐਨਰਜੀ ਸਾਡੇ ਭੋਜਨ ਤੋਂ ਹੀ ਲੈਂਦਾ ਜੋ ਅਸੀਂ ਖਾਈ ਜਾਂਦੇ, ਪਰ ਜਦੋਂ ਅਸੀਂ 16 ਘੰਟੇ ਭੁੱਖੇ ਰਹਿੰਦੇ ਹਾਂ ਤਾਂ ਸਾਡਾ ਸਰੀਰ ਹੌਲੀ ਹੌਲੀ ਫੈਟ ਨੂੰ ਵੀ ਬਾਲਣਾ ਸ਼ੁਰੂ ਕਰ ਦਿੰਦਾ, ਉਸ ਤੋਂ ਐਨਰਜੀ ਬਣਾਉਣਾ ਸ਼ੁਰੂ ਕਰ ਦਿੰਦਾ। ਸੋ ਜਿਹਦੇ ਕਰਕੇ ਕੀ ਹੁੰਦਾ ਏ, ਸਾਡਾ ਜਿਹੜਾ weight ਆ ਉਹ ਘਟਣਾ ਸ਼ੁਰੂ ਹੋ ਜਾਂਦਾ ਏ, ਪੇਟ ਵੀ ਸਾਡਾ ਅੰਦਰ ਨੂੰ ਹੋਣਾ ਸ਼ੁਰੂ ਹੋ ਜਾਂਦਾ। ਸੋ 16 ਘੰਟੇ ਭੁੱਖੇ ਕਿਵੇਂ ਰਹਿ ਸਕਦੇ ਹਾਂ? ਸੋ ਸਾਥੀਓ, ਇਹ ਕੋਈ ਔਖੀ ਗੱਲ ਨਹੀਂ ਗੀ। ਤੁਸੀਂ ਜਿਹੜਾ ਸ਼ਾਮ ਦਾ ਖਾਣਾ ਏ ਉਹ 7 ਵਜੇ ਦੇ ਕਰੀਬ ਜਿਹੜਾ ਤੁਹਾਡਾ ਡਿਨਰ ਆ ਉਹ ਹੋ ਜਾਣਾ ਚਾਹੀਦਾ, ਅਤੇ ਉਸ ਤੋਂ ਬਾਅਦ ਅਗਲੇ ਦਿਨ 10 ਵਜੇ ਤੁਸੀਂ ਆਪਦਾ ਬ੍ਰੇਕਫਾਸਟ ਕਰੋ। ਸ਼ਾਮ ਦੇ 7 ਤੋਂ ਸਵੇਰ ਦੇ 10 ਵਜੇ ਤੱਕ ਤੁਹਾਨੂੰ ਜਿਹੜਾ ਇਹ ਸਮਾਂ ਏ ਪੂਰੇ 16 ਘੰਟੇ ਬਣ ਜਾਂਦਾ ਹੈ। ਇਹਦੇ ਵਿੱਚ ਤੁਸੀਂ ਪਾਣੀ ਪੀ ਸਕਦੇ ਆ, ਕੋਈ ਡੀਟੌਕਸ ਵਾਟਰ ਲੈ ਸਕਦੇ ਆ, ਗ੍ਰੀਨ ਟੀ ਪੀ ਸਕਦੇ ਆ, ਪਰ ਮਿੱਠਾ ਨਹੀਂ ਖਾਣਾ, ਕੋਈ ਕਾਰਬੋਹਾਈਡਰੇਟਸ ਭੋਜਨ ਨਹੀਂ ਕੋਈ ਖਾਣਾ ਜਿਹਦੇ ਵਿੱਚ ਕਾਰਬੋਹਾਈਡਰੇਟਸ ਹੋਵੇ। ਅਤੇ ਤੁਸੀਂ ਕਹਿ ਲਓ ਵੀ ਕੋਈ ਹਰਬਲ ਟੀ ਜਾਂ ਡੀਟੌਕਸ ਵਾਟਰ ਜਾਂ ਪਾਣੀ ਅਜਿਹੀਆਂ ਚੀਜ਼ਾਂ ਦਾ ਇਸਤੇਮਾਲ ਕਰ ਸਕਦੇ ਹੋ। ਸੋ ਇਹਦੇ ਨਾਲ ਤੁਹਾਡੇ ਸਰੀਰ ਨੂੰ ਸਮਾਂ ਮਿਲਦਾ ਏ ਆਪਦੇ ਆਪ ਨੂੰ ਰਿਕਵਰ ਕਰਨ ਦਾ। ਇਹਦੇ ਨਾਲ ਸਾਨੂੰ ਕੋਈ ਬਿਮਾਰੀ ਵੀ ਨਹੀਂ ਜਲਦੀ ਨੇੜੇ ਆਉਂਦੀ, ਸਾਡਾ ਇਮਿਊਨ ਸਿਸਟਮ ਵੀ ਸਟਰੋਂਗ ਹੋ ਜਾਂਦਾ ਏ।
ਅਤੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਇੱਕ ਬੜੀ ਵਧੀਆ ਟੈਕਨੀਕ ਹੈਗੀ ਆ ਇੰਟਰਮੀਟੈਂਟ ਫਾਸਟਿੰਗ। ਇਹਦੇ ਨਾਲ ਤੁਹਾਡੇ ਸ਼ੂਗਰ ਦਾ ਲੈਵਲ ਵੀ ਹੌਲੀ ਹੌਲੀ ਮੇਨਟੇਨ ਰਹਿਣ ਲੱਗ ਜਾਂਦਾ, ਹੇਠ ਆਉਣ ਲੱਗ ਜਾਂਦਾ। ਸੋ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਘੱਟ ਕਰਦੀ ਹੈ, ਦਿਲ ਦੇ ਰੋਗਾਂ ਲਈ ਵੀ ਬਹੁਤ ਵਧੀਆ ਹੈ। ਸੋ ਓਵਰਆਲ ਸਾਡੀ ਹੈਲਥ ਨੂੰ ਜੇ ਅਸੀਂ ਸਹੀ ਰੱਖਣਾ ਚਾਹੁੰਦੇ ਹਾਂ, ਜਿਨ੍ਹਾਂ ਦੇ ਮੋਟਾਪਾ ਹੈ ਉਹ ਜ਼ਰੂਰ ਇੰਟਰਮੀਟੈਂਟ ਫਾਸਟਿੰਗ ਦੀ ਸ਼ੁਰੂਆਤ ਕਰਕੇ ਦੇਖਣ, ਬਹੁਤ ਲਾਭ ਮਿਲੂਗਾ, ਫਾਇਦਾ ਮਿਲੂਗਾ। ਇਸ ਤੋਂ ਇਲਾਵਾ ਸਾਥੀਓ, ਭੋਜਨ ਦੇ ਵਿੱਚ ਤੁਸੀਂ ਜਿਹੜਾ ਭੋਜਨ ਤੁਹਾਡੇ ਲਿਵਰ ਵਾਸਤੇ ਵਧੀਆ ਏ, ਤੁਹਾਡਾ ਜਿਹੜਾ ਫੈਟ ਬਰਨ ਕਰਨ ਵਾਸਤੇ ਵਧੀਆ, ਪ੍ਰੋਟੀਨ ਵੱਧ ਤੋਂ ਵੱਧ ਲਓ। ਪ੍ਰੋਟੀਨ ਵਾਲੀਆਂ ਚੀਜ਼ਾਂ ਨਾਲ ਕੀ ਹੈ, ਸਾਡਾ ਪੇਟ ਭਰਿਆ ਰਹਿੰਦਾ ਏ, ਪੂਰਾ ਦਿਨ ਭੁੱਖ ਨਹੀਂ ਲੱਗਦੀ, ਵਾਰ-ਵਾਰ ਅਸੀਂ ਓਵਰ ਈਟਿੰਗ ਤੋਂ ਬਚੇ ਰਹਿੰਦੇ ਹਾਂ। ਇਸ ਤੋਂ ਇਲਾਵਾ ਪ੍ਰੋਟੀਨ ਸਾਡੇ ਸਹੀ ਐਨਰਜੀ ਸਾਨੂੰ ਦਿੰਦਾ ਏ, ਸਾਡੀ ਥਕਾਵਟ ਕਮਜ਼ੋਰੀ ਨੂੰ ਦੂਰ ਕਰਦਾ ਏ। ਸੋ ਮੀਟ, ਆਂਡਾ, ਇਹਨਾਂ 'ਚ ਪ੍ਰੋਟੀਨ ਬਹੁਤ ਵਧੀਆ। ਐਨੀਮਲ ਪ੍ਰੋਡਕਟ, ਤੁਸੀਂ ਦੁੱਧ ਅਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਤੋਂ ਵੀ ਪ੍ਰੋਟੀਨ ਲੈ ਸਕਦੇ ਆ। ਫਿਰ ਨਟਸ ਹੋ ਗਏ, ਬਦਾਮ ਹੋ ਗਏ, ਅਖਰੋਟ ਹੋ ਗਏ, ਸਭ ਤੋਂ ਵਧੀਆ ਇਹ ਵੀ ਆਪਸ਼ਨ ਹੈਗੀ ਆ ਪ੍ਰੋਟੀਨ ਵਾਸਤੇ। ਸੋ ਜ਼ਰੂਰ ਜੇ ਤੁਸੀਂ ਬਦਾਮ ਅਤੇ ਅਖਰੋਟ ਖਾਣਾ ਚਾਹੁੰਦੇ ਆ ਤਾਂ ਰਾਤ ਨੂੰ ਭਿਉਂ ਕੇ ਰੱਖੋ। ਭਿਉਂਤੇ ਹੋਏ ਜਿਹੜੇ ਨਟਸ ਆ ਉਹ ਸਾਨੂੰ ਜ਼ਿਆਦਾ ਲਾਭ ਦਿੰਦੇ ਆ, ਜ਼ਿਆਦਾ ਫਾਇਦਾ ਦਿੰਦੇ ਆ। ਫਿਰ ਫਿਸ਼ ਵਿੱਚ ਵੀ ਓਮੇਗਾ 3 ਫੈਟੀ ਐਸਿਡ ਹੁੰਦੇ ਆ ਜਿਹੜੇ ਸਾਡੇ ਹਾਰਟ ਲਈ ਵੀ ਵਧੀਆ ਏ, ਇਸ ਤੋਂ ਇਲਾਵਾ ਸਾਡੇ ਲਿਵਰ ਵਾਸਤੇ ਵੀ ਵਧੀਆ ਏ। ਸੋ ਫਿਸ਼ ਖਾਣ ਨਾਲ ਵੀ ਸਾਡਾ ਜਿਹੜਾ ਭਾਰ ਆ ਉਹ ਵੀ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ। ਅਤੇ ਜਿਹੜਾ ਤੁਸੀਂ ਤੇਲ ਵਰਤਦੇ ਆ ਘਰੇ ਸਾਥੀਓ, ਓਲੀਵ ਆਇਲ ਸਭ ਤੋਂ ਵਧੀਆ ਏ, ਜਿਹੜਾ ਸਾਡੇ ਦਿਲ ਵਾਸਤੇ ਵੀ ਬਹੁਤ ਵਧੀਆ, ਹਾਰਟ ਵਾਸਤੇ ਵੀ ਵਧੀਆ, ਸਾਡੇ ਲਿਵਰ ਲਈ ਵੀ ਵਧੀਆ ਅਤੇ ਸਾਡੇ ਭਾਰ ਨੂੰ ਘਟਾਉਣ ਵਾਸਤੇ ਵੀ ਸਹਾਇਤਾ ਕਰਦਾ ਏ। ਓਲੀਵ ਆਇਲ ਤੁਸੀਂ ਜੇ ਵੈਸੇ ਵੀ ਮੈਡੀਸਨ ਦੇ ਰੂਪ 'ਚ ਲੈਣਾ ਏ ਤਾਂ ਇਹਦੀ ਡੋਜ਼ ਤੁਸੀਂ ਦਿਨ 'ਚ 2 ਚਮਚੇ ਜਿਹੜੇ ਓਲੀਵ ਆਇਲ ਦੇ ਆ ਉਹ ਵਰਤ ਸਕਦੇ ਆ। ਇਸ ਤੋਂ ਇਲਾਵਾ ਮਸਟਰਡ ਆਇਲ ਵੀ, ਸਰ੍ਹੋਂ ਦਾ ਤੇਲ ਵੀ ਵਧੀਆ ਏ, ਪਰ ਜਿਹੜੇ ਆ ਰਿਫਾਈਨਡ ਆਉਂਦਾ ਏ ਤੇਲ, ਇਹ ਸਭ ਤੋਂ ਮਾੜਾ ਏ, ਸਾਡੇ ਹਾਰਟ ਲਈ ਬਹੁਤ ਮਾੜਾ ਏ, ਸਾਡੇ ਦਿਲ ਦੇ ਰੋਗਾਂ ਨੂੰ ਸੱਦਾ ਦਿੰਦਾ ਏ। ਸਾਥੀਓ, ਇਹਨੂੰ ਪ੍ਰੋਸੈਸਿੰਗ ਕਰਕੇ ਬਣਾਇਆ ਜਾਂਦਾ, ਇਹਦੇ 'ਚ ਪਤਾ ਨਹੀਂ ਕਿੰਨੇ ਹਾਨੀਕਾਰਕ ਕੈਮੀਕਲ ਪਾਏ ਜਾਂਦੇ ਆ। ਸੋ ਇਹ ਸਾਡੇ ਦਿਲ ਵਾਸਤੇ ਕਹਿ ਲਓ ਵੀ ਇੱਕ ਤਰ੍ਹਾਂ ਦਾ ਜ਼ਹਿਰ ਦਾ ਕੰਮ ਕਰਦਾ ਏ। ਸੋ ਰਿਫਾਈਨਡ ਤੇਲ ਤੋਂ ਬਣਨ ਵਾਲੀਆਂ ਚੀਜ਼ਾਂ ਦਾ ਵੀ ਬਿਲਕੁਲ ਪਰਹੇਜ਼ ਕਰੋ, ਬਾਹਰ ਦੀਆਂ ਚੀਜ਼ਾਂ ਬਿਲਕੁਲ ਬੰਦ ਕਰੋ ਜੇ ਤੁਹਾਡਾ weight ਵੱਧ ਰਿਹਾ ਏ ਜਾਂ ਤੁਹਾਡਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਏ। ਸੋ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਦੀ ਜ਼ਿੰਦਗੀ 'ਚ ਲੈ ਆਉਂਗੇ ਤਾਂ ਤੁਸੀਂ ਹੌਲੀ ਹੌਲੀ ਜਿਹੜਾ ਤੁਹਾਡੀ ਸਿਹਤ ਆ ਉਹ ਬਿਲਕੁਲ ਤੁਸੀਂ ਤੰਦਰੁਸਤ ਹੋ ਜਾਓਗੇ। ਸੋ ਸੈਰ ਜ਼ਰੂਰ ਕਰੋ, ਘੱਟੋ ਘੱਟ ਅੱਧਾ ਘੰਟਾ ਜਾਂ 20 ਮਿੰਟ ਜਿਹੜੀ ਤੁਹਾਡੀ ਸੈਰ ਬਹੁਤ ਜ਼ਰੂਰੀ ਆ। ਬ੍ਰਿਸਕ ਵਾਕ ਬਹੁਤ ਜ਼ਰੂਰੀ ਆ। ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਸਾਡੇ ਖੁਸ਼ੀ ਦੇ ਹਾਰਮੋਨ ਜਿਹੜੇ ਐਂਡੋਰਫਿਨ ਉਹ ਵੱਧਦੇ ਆ, ਜਿਹਦੇ ਨਾਲ ਸਾਡਾ ਮੂਡ ਆ ਉਹ ਐਲੀਵੇਟ ਹੁੰਦਾ ਏ, ਸਾਡਾ ਬ੍ਰੇਨ ਸ਼ਾਂਤ ਹੁੰਦਾ ਏ। ਇਸ ਤੋਂ ਇਲਾਵਾ ਸੈਰ ਕਰਨ ਦੇ ਨਾਲ ਸਾਡਾ ਜਿਹੜਾ ਮੋਟਾਪਾ ਹੌਲੀ ਹੌਲੀ ਉਹ ਵੀ ਘੱਟਦਾ ਏ ਅਤੇ ਸਾਡਾ ਡਾਈਜੈਸਟਿਵ ਸਿਸਟਮ ਵੀ ਵਧੀਆ ਰਹਿੰਦਾ ਏ। ਤੁਹਾਡੇ ਕਦੇ ਵੀ ਜਿਹੜਾ ਪਾਚਨ ਤੰਤਰ ਨੂੰ ਲੈ ਕੇ ਪਰੇਸ਼ਾਨੀ ਨਹੀਂ ਆਊਗੀ ਜੇ ਤੁਸੀਂ ਰੋਜ਼ਾਨਾ ਸੈਰ ਕਰਦੇ ਹੋਵੋਗੇ। ਸੋ ਇਹ ਸਾਡੇ ਦਿਲ ਦੀ ਸਿਹਤ ਲਈ ਵੀ ਵਧੀਆ, ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਰੈਗੂਲੇਟ ਕਰਦੀ ਆ।
ਸੋ ਸਾਥੀਓ, ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ। ਤੇ ਆਪਣਾ ਜਿਹੜਾ YouTube channel ਆ dr Harman Zira, ਇਹਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਸਿਹਤ ਨੂੰ ਲੈ ਕੇ ਨਵੇਂ-ਨਵੇਂ ਤਰੀਕੇ ਮੈਂ ਇਸੇ ਤਰ੍ਹਾਂ ਦੱਸਦਾ ਰਹੂੰਗਾ। ਸੋ ਇਜਾਜ਼ਤ ਦਿਓ, ਧੰਨਵਾਦ।